ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ। ਪੰਜਾਬ ਦੇ 20 ਨਵੰਬਰ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਕਦੋਂ ਇਹ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਨੇ ਤੇ ਕਿਹੜਾ ਸਿਸਟਮ ਆ ਰਿਹਾ 15 16 ਨਵੰਬਰ ਦੇ ਆਸ-ਪਾਸ, ਤਾਂ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਜਾਂ ਮੌਸਮ ਸਾਫ਼ ਰਹੇਗਾ, ਤਾਂ ਸਾਰੀ ਅਪਡੇਟ ਆ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਸਭ ਤੋਂ ਪਹਿਲਾਂ ਗੱਲ ਕਰੀਏ ਆਉਂਦੇ ਦਿਨਾਂ ਦੇ, ਯਾਨੀ ਕਿ 15 ਨਵੰਬਰ ਤੱਕ ਜਾਂ 14 ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਕੋਈ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਸਭ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰੀਏ, ਤਾਪਮਾਨ ਜਿਹੜੇ ਦਿਨ ਦੇ ਹੋਣਗੇ ਜਿਹੜੇ ਦੁਪਹਿਰ ਸ਼ਾਮ ਤੇ, ਯਾਨੀ ਕਿ ਜਿਹੜਾ ਆਪਾਂ ਦੁਪਹਿਰ ਵੇਲੇ ਥੋੜ੍ਹੀ ਜਿਹੀ ਧੁੱਪ ਲੱਗਣ ਦੇ ਨਾਲ ਟੈਂਪਰੇਚਰ ਸਥਿਰ ਰਹਿਣਗੇ, ਕੋਈ ਜ਼ਿਆਦਾ ਟੈਂਪਰੇਚਰ ਗਿਰਾਵਟ ਜਿਹੜੀ ਵੇਖਣ ਨੂੰ ਨਹੀਂ ਮਿਲੇਗੀ 15 ਨਵੰਬਰ ਤੱਕ। ਜੇ ਸਭ ਤੋਂ ਪਹਿਲਾਂ ਗੱਲ ਕਰੀਏ ਦਿਨ ਦੇ ਟੈਂਪਰੇਚਰ 19-20 ਤੋਂ ਲੈ ਕੇ 21-22 ਜਾਂ ਕੁਝ ਇਲਾਕਿਆਂ ਵਿੱਚ 24-25 ਡਿਗਰੀ ਤੱਕ ਜਾ ਸਕਦੇ, 26-27 ਜਿਹੜੇ ਦੱਖਣੀ ਇਲਾਕੇ ਖਾਸ ਤੌਰ ਤੇ ਹਰਿਆਣਾ, ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਤਾਂ ਮਾਝਾ ਦੁਆਬਾ ਦੇ ਵਿੱਚ ਥੋੜ੍ਹੇ ਟੈਂਪਰੇਚਰ 1-2 ਡਿਗਰੀ ਜਿਹੜੇ ਥੱਲੇ ਰਹਿਣਗੇ। ਬਾਕੀ ਦੱਖਣ ਪੱਛਮੀ ਇਲਾਕੇ ਜਿਹੜੇ ਰਾਜਸਥਾਨ, ਹਰਿਆਣਾ ਦੇ ਨਾਲ ਲੱਗਦੇ ਖੇਤਰ, ਇੱਥੇ 1-2 ਡਿਗਰੀ ਵੱਧ ਰਹਿਣਗੇ। ਮੈਕਸੀਮਮ ਗੱਲ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ 25 ਤੋਂ ਲੈ ਕੇ 26-27 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ 15 ਨਵੰਬਰ 2025 ਤੱਕ। ਤਾਂ ਉਸ ਵਾਰ 15 ਤੋਂ ਲੈ ਕੇ 20 ਨਵੰਬਰ ਤੱਕ ਵੀ ਟੈਂਪਰੇਚਰ ਇੱਥੇ ਹੀ ਰਹਿਣਗੇ, ਯਾਨੀ ਕਿ ਇੱਥੇ ਜਿਹੜੇ ਦਿਨ ਦੇ ਆ 20 21 ਤੋਂ ਲੈ ਕੇ 24 25 ਜਾਂ 26 27 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ, ਕੋਈ ਜ਼ਿਆਦਾ ਗਿਰਾਵਟ ਵੇਖਣ ਨੂੰ ਨਹੀਂ ਮਿਲੇਗੀ। ਤਾਂ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ 9-10 ਤੋਂ ਲੈ ਖਾਸ ਤੌਰ ਤੇ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਗਿਰਾਵਟ ਜਿਹੜੀ ਵੇਖਣ ਨੂੰ ਮਿਲੇਗੀ। ਤਾਂ ਜਿਹੜੇ ਦੱਖਣੀ ਇਲਾਕੇ ਰਾਜਸਥਾਨ ਦੇ ਨਾਲ ਲੱਗਦੇ ਆ, ਪੰਜਾਬ ਦੇ, ਹਰਿਆਣਾ ਦੇ ਨਾਲ ਲੱਗਦੇ ਮੱਧ ਕੇਂਦਰ ਹੋ ਗਏ, ਤੇ ਇੱਥੇ ਟੈਂਪਰੇਚਰ ਹੋਣਗੇ 10 11 ਤੋਂ ਲੈ ਕੇ ਕਿਤੇ ਕਿਤੇ 12 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤਾਂ ਇੱਕ ਜਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ 15 ਨਵੰਬਰ ਦੇ ਆਸ-ਪਾਸ, 16 ਤੇ 17 ਨਵੰਬਰ ਨੂੰ ਪਹਾੜੀ ਖੇਤਰਾਂ ਤੇ ਪ੍ਰਭਾਵਿਤ ਕਰੇਗਾ, ਯਾਨੀ ਕਿ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ ਕੁਝ ਕੁ ਇਲਾਕਿਆਂ ਵਿੱਚ। ਤਾਂ ਜਿਸ ਕਰਕੇ ਫਿਰ ਤੋਂ ਹਵਾਵਾਂ ਜਿਹੜੀਆਂ ਪਹਾੜ ਦੀਆਂ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਣੀਆਂ, ਯਾਨੀ ਕਿ ਹੁਣ ਵੀ ਜਿਹੜੀ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਤੇ ਵਗ ਰਹੀਆਂ ਨੇ। ਤੇ ਆਉਂਦੇ ਦਿਨਾਂ ਤੱਕ, ਯਾਨੀ ਕਿ 15 20 ਨਵੰਬਰ ਤੱਕ, 20 ਨਵੰਬਰ ਤੱਕ ਕਹਿ ਸਕਦੇ ਹਾਂ ਕਿ ਜਿਹੜੇ ਹਵਾਵਾਂ ਜੋ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੀਆਂ ਰਹਿਣਗੀਆਂ। ਟੈਂਪਰੇਚਰ ਦੀ ਗੱਲ ਕਰੀਏ ਤਾਂ ਜਿਹੜਾ ਇੱਕ ਸਿਸਟਮ ਆ ਰਿਹਾ 15 16 ਨਵੰਬਰ ਦੇ ਆਸ-ਪਾਸ, 16 ਨਵੰਬਰ ਨੂੰ ਪਹਾੜਾਂ ਤੇ ਜਿਹੜੀ ਬਰਫ਼ਬਾਰੀ ਹੋਵੇਗੀ, ਤਾਂ ਉਸ ਵਾਰ 20 21 ਦੇ ਆਸ-ਪਾਸ ਇੱਕ ਸਿਸਟਮ ਆ ਰਿਹਾ, ਜਿਸ ਕਰਕੇ ਫਿਰ ਤੋਂ ਪਹਾੜਾਂ ਦੇ ਥੋੜ੍ਹੇ ਬਹੁਤੇ ਖੇਤਰਾਂ ਬਰਫ਼ਬਾਰੀ ਹੋਣ ਦੀ ਸੰਭਾਵਨਾ। ਤਾਂ ਸ਼ੀਤ ਜਿਹੜੀਆਂ ਹਵਾਵਾਂ, ਠੰਡੀਆਂ ਜਿਹੜੀਆਂ ਹਵਾਵਾਂ ਪਹਾੜ ਦੀਆਂ ਪੰਜਾਬ ਵੱਲ ਨੂੰ ਕੂਚ ਕਰਨਗੇ, ਯਾਨੀ ਕਿ ਆਉਂਦੇ ਦਿਨਾਂ ਤੱਕ ਆਪਾਂ ਗੱਲ ਕਰੀਏ ਮੈਕਸਿਮਮ ਜਿਹੜੀਆਂ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ, ਯਾਨੀ ਕਿ ਪਹਾੜ ਦੇ ਠੰਡੀਆਂ ਹਵਾਵਾਂ ਵਗਦੀਆਂ ਰਹਿਣਗੀਆਂ, ਜਿਸ ਕਰਕੇ ਟੈਂਪਰੇਚਰ ਹੌਲੀ ਹੌਲੀ ਆਪਣੇ ਸਮੇਂ ਦੇ ਮੁਤਾਬਕ ਇਹ ਡਿੱਗਦੇ ਰਹਿਣਗੇ, ਯਾਨੀ ਕਿ 1-2 ਡਿਗਰੀ ਹੌਲੀ ਹੌਲੀ ਜਿਹੜੀ ਗਿਰਾਵਟ ਦਰਜ ਕੀਤੀ ਜਾਵੇਗੀ। ਤਾਂ 20 ਨਵੰਬਰ ਤੱਕ ਹੋ ਸਕਦੇ 2 ਤੋਂ 3 ਡਿਗਰੀ ਰਾਤ ਦੇ ਟੈਂਪਰੇਚਰ ਵਿੱਚ, ਦਿਨ ਦੇ ਟੈਂਪਰੇਚਰ 1 ਤੋਂ 2 ਡਿਗਰੀ ਥੱਲੇ ਦਰਜ ਕੀਤੇ ਜਾ ਸਕਦੇ। ਫਿਲਹਾਲ ਕੋਈ ਕੜਾਕੇ ਦੀ ਠੰਡ ਪੈਣ ਦੇ ਆਸਾਰ ਨਹੀਂ ਬਣਦੇ ਦਿਖਾਈ ਦੇ ਰਹੇ। 20-25 ਨਵੰਬਰ ਤੋਂ ਬਾਅਦ ਜੇ ਠੰਡ ਵਿੱਚ ਹੋਰ ਜਿਹੜਾ ਵਾਧਾ ਹੋਣ ਦੇ ਆਸਾਰ ਨੇ। ਦਸੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਵਿੱਚ ਧੁੰਦਾਂ ਦੀ ਵਾਪਸੀ ਹੋ ਸਕਦੀ, ਯਾਨੀ ਕਿ ਫਿਰ ਤੋਂ ਜਿਹੜੀ ਕੜਾਕੇ ਦੀ ਠੰਡ ਧੁੰਦਾਂ ਪੈਣ ਦੇ ਨਾਲ ਜਿਹੜੀ ਧੁੱਪ ਨਹੀਂ ਨਿਕਲਦੀ, ਜਿਸ ਕਰਕੇ ਜਿਹੜੇ ਤਾਪਮਾਨ ਹੋਰ ਵੀ ਥੱਲੇ ਡਿੱਗਣਗੇ ਤੇ ਕੜਾਕੇ ਠੰਡ ਯਾਨੀ ਕਿ ਸ਼ੀਤ ਹਵਾਵਾਂ ਜਿਹੜੀਆਂ ਸ਼ੀਤ ਲਹਿਰ ਚੱਲੇਗੀ। ਸ਼ੀਤ ਲਹਿਰ ਉਦੋਂ ਮੰਨੀ ਜਾਂਦੀ ਜਦੋਂ ਦਿਨ ਦੇ ਟੈਂਪਰੇਚਰ ਹੁੰਦੇ ਨੇ 13, 14 ਜਾਂ ਇਸ ਤੋਂ ਥੱਲੇ ਦਰਜ ਕੀਤੇ ਜਾਂਦੇ ਨੇ, ਤਾਂ ਉਦੋਂ ਜਿਹੜੀ ਸ਼ੀਤ ਲਹਿਰ ਮੰਨੀ ਜਾਂਦੀ ਹੈ। ਤਾਂ ਉਹਨਾਂ ਦਿਨਾਂ ਦੇ ਮੌਸਮ ਦੀ ਸਭ ਤੋਂ ਪਹਿਲਾਂ ਆਪਾਂ ਮੀਂਹ ਹਨੇਰ ਦੀ ਗੱਲ ਕਰੀਏ ਤਾਂ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਕੋਈ ਮੀਂਹ ਹਨੇਰ ਦਾ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। 20-25 ਨਵੰਬਰ ਤੱਕ ਮੌਸਮ ਜ਼ਿਆਦਾਤਰ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। 15, 16 ਨਵੰਬਰ ਜਾਂ 17 ਨਵੰਬਰ, ਉਸ 20, 21 ਤੋਂ ਲੈ ਕੇ 25 ਨਵੰਬਰ ਦੇ ਆਸ-ਪਾਸ ਜਿਹੜੀ ਬੱਦਲਵਾਈ ਜ਼ਰੂਰ ਕੁਝ ਕੁ ਇਲਾਕਿਆਂ ਵੇਖਣ ਨੂੰ ਮਿਲ ਸਕਦੀ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਜ਼ਿਆਦਾਤਰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।